ਪੈ ਗਈ ਹੁਣ ਤੇਰੇ ਕਾਲਜੇ ਠੰਡ? ਲੈ ਆ ਗਈ ਮੇਰੀ ਧੀ। ਚੱਕਦੀ ਆ ਫੋਨ ਕਰ ਦਿੰਦੀ ਆ, ਚੱਕਦੀ ਆ ਉਹਨੂੰ ਫੋਨ ਕਰ ਦਿੰਦੀ ਆ। ਉਹਦੀ ਸੱਸ ਨੇ ਤਾਂ ਮੈਨੂੰ ਮਿਹਣੇ ਦੇਣੇ ਆ ਜਾਂ ਮੇਰੀ ਧੀ ਨੇ ਸੁਣਨੇ ਆ, ਤੇਰਾ ਕੀ ਜਾਣਾ?
ਨਾ ਭਾਬੀ ਦੱਸ ਹੁਣ ਕੀ ਗੱਲ ਹੋ ਗਈ? ਇਹੋ ਜਿਹਾ ਤੁਹਾਡਾ ਕਿਹੜਾ ਗੱਡਾ ਅੜਿਆ ਖੜਿਆ ਸੀਗਾ ਜਿਹੜਾ ਮੈਂ ਆ ਕੇ ਧੱਕਾ ਲਾ ਕੇ ਕੱਢਣਾ ਸੀ ਤੁਹਾਡਾ?
ਆ ਤੁਸੀਂ ਦੋਨੇ ਜਾਣੀਆਂ ਮੇਰੇ ਮਗਰ ਪੈ ਗਈਆਂ। ਭਲਾ ਆਹ ਗੁੱਡੀ ਨੂੰ ਫੋਨ ਕਰਕੇ ਮੈਂ ਕੀ ਗਲਤ ਕਰ ਲਿਆ?
ਤੈਨੂੰ ਨੀ ਪਤਾ ਭਾਬੀ, ਤਿਉਹਾਰਾਂ ਦੇ ਦਿਨਾਂ ਤਾਂ 100 ਕੰਮ ਹੁੰਦੇ ਆ ਆਪਦੇ ਘਰੇ।
ਤੁਸੀਂ ਮੈਨੂੰ ਨਾ ਕੋਈ ਚੱਜ ਨਾਲ ਕੰਮ ਕਰਨ ਨਾ ਦਿਓ। ਜਦੋਂ ਦੇਖੋ ਕੋਈ ਨਾ ਕੋਈ ਨਿੱਤ ਨਵਾਂ ਸਿਆਪਾ ਖੜਾ ਕਰੀ ਰੱਖਦੇ ਹੋ ਤੁਸੀਂ।
ਪਹਿਲਾਂ ਤੂੰ ਨਾ ਇਹਦੇ ਦਿਮਾਗ ਦਾ ਇਲਾਜ ਕਰਾ। ਚੱਕ ਕੇ ਫੋਨ ਕਰਤਾ ਕੁੜੀ ਨੂੰ, ਹੁਣੇ ਹੀ ਆ ਜਾ ਤੂੰ।
ਕਦੇ ਆਪਦੇ ਦਿਮਾਗ ਤੋਂ ਵੀ ਕੰਮ ਲੈ ਲਿਆ ਕਰ। ਉਹ ਬਿਨਾਂ ਗੱਲ ਤੋਂ ਇਹਨੂੰ ਬੁਲਾਉਣਾ ਕਿੱਥੋਂ ਦੀ ਅਕਲਮੰਦੀ ਆ?
ਐਵੇਂ ਨਾ ਤੁਸੀਂ ਮੰਮੀ ਦੇ ਚੱਕੇ ਚਕਾਏ ਬੋਲੀ ਜਾਓ, ਤੁਹਾਨੂੰ ਪਤਾ ਤਾਂ ਹੈਗਾ ਮੰਮੀ ਦੇ ਸੁਭਾਅ ਦਾ, ਇਹ ਤਾਂ ਬਿਨਾਂ ਮੀਂਹ ਤੋਂ ਜੁੱਤੀ ਲਾ ਲੈਂਦੇ ਨੇ।
ਜਿੱਦਣ ਦੀ ਤੂੰ ਆਈ ਆ ਮੰਮੀ ਤਾਂ ਪਾਗਲ ਬਣਾਤੀ, ਮੰਮੀ ਨੂੰ ਤਾਂ ਉਦਣ ਦੀ ਅਕਲ ਹੈ ਨਹੀਂ।
ਅਸੀਂ ਤਾਂ ਸਾਰਾ ਟੱਬਰ ਕਮਲਿਆਂ ਦਾ ਕਮਲੇ ਹੀ ਠੀਕ ਆ। ਆ ਤੂੰ ਤਾਂ ਬਾਹਲੀ ਸਿਆਣੀ ਆ ਗਈ ਹੁਣ ਇਸ ਟੱਬਰ ਦੇ ਵਿੱਚ, ਤੂੰ ਦੱਸ ਹੁਣ ਫੋਨ ਕਿਉਂ ਕੀਤਾ?
ਉਹ ਗੱਲ ਤਾਂ
ਹਾਏ ਗਲੀ ਆ ਜਾ, ਉਦੋਂ ਚੱਕਾਂ ਦੀ ਜੇ ਕਹਾਣੀ ਖਤਮ ਹੋ ਗਈ, ਮੇਰੇ ਤਾਂ ਪੇਟ ਚ ਉਥਲ ਪੁਥਲ ਹੋਈ ਪਈ ਆ। ਸੁਣ ਲਾ ਕਹਾਣੀ, ਸੁਣਦੀ ਤੂੰ ਮੇਰੀ ਗੱਲ? ਹਾਏ
ਕੀ ਹੋ ਗਿਆ ਮੰਮੀ?
ਪਤਾ ਨੀ ਕੀ ਹੋ ਗਿਆ, ਮੇਰੇ ਤਾਂ ਬਹੁਤ ਢਿੱਡ ਦੁਖਦਾ, ਮੇਰੇ ਤਾਂ ਜਾਨ ਨਿਕਲਦੀ ਆ।
ਮੰਮੀ ਤੁਹਾਡਾ ਫੋਨ ਕਿੱਥੇ ਆ?
ਹਾਏ ਨਹੀਂ ਇੱਥੇ ਹੀ ਪਿਆ ਹੋਣਾ ਮੈਂ ਤੇਰਾ ਕਿਤੇ ਫੋਨ ਮੇਰਾ। ਫੋਨ ਕਰ ਡਾਕਟਰ ਨੂੰ, ਛੇਤੀ ਕਰ। ਹਾਏ।
ਹੈਲੋ ਗੁੱਡੀ, ਤੂੰ ਜਿੱਦਾਂ ਹੈਗੀ ਆ ਨਾ, ਜਲਦੀ ਤੋਂ ਜਲਦੀ ਘਰੇ ਪਹੁੰਚ ਜਾ, ਬਹੁਤ ਜ਼ਰੂਰੀ ਕੰਮ ਆ। ਸਾਰੀਆਂ ਗੱਲਾਂ ਹੁਣ ਫੋਨ ਤੇ ਥੋੜੀ ਦੱਸ ਸਕਦੇ ਆ, ਜਦੋਂ ਘਰੇ ਆਏਂਗੀ ਉਦੋਂ ਹੀ ਦੱਸੂ, ਜਲਦੀ ਆ ਜਾ।
ਹਾਏ।
ਗੱਲ ਤਾਂ ਆ ਸੀਗੀ, ਹੁਣ ਤੁਸੀਂ ਆਪ ਹੀ ਦੱਸੋ ਇਹਦੇ 'ਚ ਕੀ ਗਲਤ ਕੀਤਾ ਮੈਂ?
ਮੇਰੀ ਗੱਲ ਸੁਣ, ਤੂੰ ਗਲਤ ਕੀ ਨਹੀਂ ਕੀਤਾ ਹੈ? ਉਹ ਕੁੜੀ ਆ ਕੇ ਸੰਭੂਗੀ ਮੈਨੂੰ? ਕੁੜੀ ਲੈ ਕੇ ਜਾਊਗੀ ਡਾਕਟਰ ਤੇ? ਉਹਦਾ ਫਰਜ਼ ਆ ਕਿ ਤੇਰਾ ਫਰਜ਼ ਆ ਇਹ?
ਹੁਣ ਕਦੇ ਚੁੱਪ ਕਰਕੇ ਖੜ ਗਈ? ਇਹਨੂੰ ਸਾਂਭਣ ਦੀ ਜ਼ਿੰਮੇਵਾਰੀ ਤੇਰੀ ਹੈ ਜਾਂ ਮੇਰੇ ਭੈਣ ਦੀ ਹੈ?
ਵੀਰੇ ਮੈਂ ਤੈਨੂੰ ਕਿਹੜੀਆਂ ਕਿਹੜੀਆਂ ਗੱਲਾਂ ਦੱਸਾਂ ਨਾ ਦੱਸਾਂ, ਫਿਰ ਤਾਂ ਹੀ ਗੱਲ ਹੋ ਜਾਣੀ ਆ ਵੀ ਹਾਂ ਭਾਈ ਕੁੜੀ ਆਉਂਦੀ ਆ ਘਰੇ, ਦਖਲਅੰਦਾਜ਼ੀ ਕਰਦੀ ਆ, ਕਲੇਸ਼ ਪਵਾ ਕੇ ਤੁਰ ਜਾਂਦੀ ਆ।
ਤੂੰ ਕਾਹਤੋਂ ਡਰਦੀ ਆ? ਤੇਰੀ ਮਾਂ ਬੈਠੀ ਆ, ਤੈਨੂੰ ਮੇਰੇ ਬੈਠੀ ਤੋਂ ਹੋਏ ਵੀ ਕਿਵੇਂ ਕਹਿ ਜੂ ਕੋਈ? ਮੈਂ ਜੀਭ ਨਹੀਂ ਖਿੱਚ ਕੇ ਰੱਖ ਲੂੰ।
ਆ ਦੇਖ ਲੈ ਆ ਕਿਵੇਂ ਮੇਰੀ ਮਾਂ ਤੇ ਭੈਣ ਨੂੰ ਕਲਪਾ ਕੇ ਧਰਤਾ, ਪਰ ਤੇਰੇ ਦਿਮਾਗ 'ਚ ਗੱਲ ਨਹੀਂ ਆਉਂਦੀ ਹੈਗੀ।
ਜੇ ਇਹਦੇ ਦਿਮਾਗ 'ਚ ਗੱਲ ਆ ਜੇ ਤਾਂ ਕਹਿਣਾ ਹੀ ਕੀ, ਇਹਦਾ ਦਿਮਾਗ ਤਾਂ ਪੁੱਠਾ ਹੀ ਚੱਲਦਾ ਜਾਂ ਚੱਲਦਾ।
ਤੂੰ ਮੈਨੂੰ ਪਹਿਲਾਂ ਇਹ ਦੱਸ, ਤੂੰ ਡਾਕਟਰ ਦੇ ਬੇਬੇ ਨੂੰ ਲੈ ਕੇ ਗਈ ਤਾਂ ਕਿਉਂ ਨਹੀਂ ਗਈ?
ਮੈਂ ਕਿਵੇਂ ਲੈ ਕੇ ਜਾਂਦੀ? ਤੁਹਾਨੂੰ ਯਾਦ ਆ ਜਦੋਂ ਪਿਛਲੀ ਵਾਰੀ ਮੈਂ ਮੰਮੀ ਨੂੰ ਆਪ ਡਾਕਟਰ ਦੇ ਲੈ ਕੇ ਗਈ ਸੀ ਤਾਂ ਗੁੱਡੀ ਨੇ ਕਿਵੇਂ ਘਰ ਆ ਕੇ ਕਲੇਸ਼ ਪਾ ਲਿਆ ਸੀ?
ਨਾ ਕੀ ਗੱਲ ਭਾਬੀ, ਤੂੰ ਘਰ ਦੀ ਨੂੰਹ ਆ ਤਾਂ ਨੂੰਹ ਬਣ ਕੇ ਦਿਖਾਤਾ ਤੇ ਤੂੰ ਧੀ ਨਾ ਬਣ ਹੋਇਆ। ਨਾ ਜੇ ਮੇਰੀ ਮਾਂ ਠੀਕ ਨਹੀਂ ਸੀ, ਤੈਨੂੰ ਪਤਾ ਆਇਆ, ਤੂੰ ਉਹਨੂੰ ਡਾਕਟਰ ਜੀਤ ਦੇ ਲੈ ਕੇ ਜਾਣਾ ਸੀਗਾ ਤੇ ਗੁਪਤੇ ਦੇ ਕਿਉਂ ਲੈ ਕੇ ਗਈ?
ਉਹ ਗੁੱਡੀ, ਤੂੰ ਕਿਉਂ ਐਵੇਂ ਬੋਲੀ ਜਾਨੀ ਆ? ਤੇਰੇ ਮੰਮੀ ਨੇ ਹੀ ਇਹ ਰੋਲਾ ਪਾ ਲਿਆ ਸੀਗਾ ਵੀ ਮੈਨੂੰ ਗੁਪਤੇ ਦੇ ਲੈ ਕੇ ਜਾਵੋ। ਮੈਂ ਤਾਂ ਆਪਦੇ ਵੱਲੋਂ ਵੀ ਉਹਨਾਂ ਨੂੰ ਤਾਂ ਲੈ ਗਈ ਵੀ ਜੇ ਇਹਨਾਂ ਦੀ ਸੈਟੀਸਫੈਕਸ਼ਨ ਡਾਕਟਰ ਗੁਪਤੇ ਦੇ ਹੁੰਦੀ ਆ ਤਾਂ ਮੈਂ ਉੱਥੇ ਹੀ ਲੈ ਕੇ ਜਾਵਾਂ, ਮੈਨੂੰ ਵੀ ਤਾਂ ਆਖਰ ਆਪਦੀ ਮਾਂ ਦਾ ਫਿਕਰ ਆ।
ਲੈ ਜੇ ਫਿਕਰ ਹੁੰਦਾ ਫਿਰ ਉਸ ਡਾਕਟਰ ਦੇ ਲੈ ਕੇ ਹੀ ਨਾ ਜਾਂਦੀ। ਜੇ ਮੰਮੀ ਨੂੰ ਕੁਝ ਹੋ ਜਾਂਦਾ ਨਾ, ਮੈਂ ਤੇਰੀ ਚੰਗੀ ਭੂਤਨੀ ਭੁਲਾ ਦੇਣੀ ਸੀ।
ਤੇ ਗੁੱਡੀ, ਮੈਂ ਤਾਂ ਆਪਦੇ ਵੱਲੋਂ ਸਹੀ ਹੀ ਕੀਤਾ, ਮੈਨੂੰ ਉਸ ਟਾਈਮ ਜੋ ਸੁੱਝਿਆ ਮੈਂ ਉਹ ਕਰਤਾ। ਹੁਣ ਜੇ ਤੂੰ ਇਹਨੂੰ ਗਲਤ ਮੰਨਦੀ ਆ ਤੇ ਇਹਦੇ ਵਿੱਚ ਮੇਰਾ ਕੀ ਕਸੂਰ ਹੈ? ਮੈਂ ਘਰ ਦੀ ਨੂੰਹ ਜ਼ਰੂਰ ਆ, ਪਰ ਉਹਨੂੰ ਮਾਂ ਨਾਲੋਂ ਵੱਧ ਰੱਖਦੀ ਆ।
ਰਹਿਣ ਦੇ, ਬਸ ਕਰ ਜਾ। ਪਤਾ ਹੀ ਹੈ ਮੈਨੂੰ ਜਿਹੜਾ ਮਾਂ ਵਾਂਗੂ ਰੱਖਦੀ ਆ। ਇਹ ਤਾਂ ਮੇਰੀ ਮਾਂ ਹੀ ਤੈਨੂੰ ਸਾਊ ਟੱਕਰੀ ਹੋਈ ਆ ਜਿਹੜੀ ਤੈਨੂੰ ਕੁਝ ਕਹਿੰਦੀ ਨਹੀਂ। ਜੇ ਕੋਈ ਹੋਰ ਡਾਢੀ ਟੱਕਰੀ ਹੁੰਦੀ ਨਾ, ਤੈਨੂੰ ਤੇਰੇ ਪੱਬ ਚਕਾ ਦਿੰਦੀ।
ਮਾਂ ਪੱਬ ਚਕਾਵੇ ਨਾ ਚਕਾਵੇ, ਪਰ ਧੀ ਤਾਂ ਕੋਈ ਕਸਰ ਨਹੀਂ ਨਾ ਛੱਡਦੀ। ਉਹਨਾਂ ਕਲੇਸ਼ਾਂ ਤੋਂ ਬਚਦੀ ਨੇ ਮੈਂ ਸੋਚਿਆ ਵੀ ਮੈਂ ਇਸ ਵਾਰੇ ਵੀ ਜੁੱਤੀਆਂ ਆਪ ਕਿਉਂ ਖਾਣੀਆਂ ਨੇ, ਮੈਂ ਗੁੱਡੀ ਨੂੰ ਹੀ ਬੁਲਾ ਕੇ ਪੁੱਛ ਲੈਂਦੀ ਆ ਵੀ ਭਾਈ ਤੇਰੀ ਮਾਂ ਨੂੰ ਕਿਹੜੇ ਡਾਕਟਰ ਕੋਲੇ ਲੈ ਕੇ ਜਾਣਾ।
ਜਿਹੜੇ ਫੈਸਲੇ ਘਰ ਦੇ ਆਪਾਂ ਲੈਣੇ ਆ, ਉਹ ਤਾਂ ਆਪਾਂ ਹੀ ਲੈਣੇ ਆ। ਉਹਨੂੰ ਬਗਾਨੀ ਧੀ ਨੂੰ ਬੁਲਾ ਕੇ ਇੱਥੇ ਵਿੱਚ ਉਹਨੂੰ ਕਿਉਂ ਕਲੇਸ਼ ਚ ਉਹਦਾ ਮੂੰਹ ਕਾਲਾ ਕਰਨ ਵਾਲੀਆਂ ਗੱਲਾਂ ਕਰਦੇ ਆ?
ਕਿਹੜੇ ਫੈਸਲੇ ਕਿਹੜੇ ਆਪਾਂ ਲੈਣੇ ਨੇ? ਕੋਈ ਫੈਸਲਾ ਇਦਾਂ ਦਾ ਹੁੰਦਾ ਆ ਜਿਹਦੇ 'ਚ ਮੇਰੀ ਰਾਏ ਲਈ ਜਾਂਦੀ ਆ? ਕਦੀ ਮੇਰੀ ਕਿਸੇ ਨੇ ਕੋਈ ਗੱਲ ਮੰਨੀ ਆ? ਹਮੇਸ਼ਾ ਇਹੀ ਕਹਿ ਦਿੰਦੇ ਨੇ ਵੀ ਗੁੱਡੀ ਨੂੰ ਬੁਲਾ ਲਓ, ਗੁੱਡੀ ਨੂੰ ਪੁੱਛ ਲਓ। ਜੇ ਹੁਣ ਗੁੱਡੀ ਬਹੁਤੀ ਸਿਆਣੀ ਆ ਤੇ ਜੇ ਮੈਂ ਗੁੱਡੀ ਨੂੰ ਫੋਨ ਕਰਕੇ ਗੁੱਡੀ ਨੂੰ ਪੁੱਛਣ ਲਈ ਬੁਲਾ ਲਿਆ, ਤਾਂ ਹੁਣ ਤੁਸੀਂ ਸਾਰੇ ਮੇਰੇ 'ਚ ਗਲਤੀਆਂ ਕੱਢੀ ਜਾਂਦੇ ਹੋ।
ਗਲਤੀ ਕੱਢਣੀ ਹੀ ਆ। ਆ ਕੁੜੀ ਨੂੰ ਤਾਂ ਵਿਚਾਲੇ ਲਿਆ ਕੇ ਖੜਾਤਾ ਨਾ, ਕਲੇਸ਼ ਦੀ ਜੜ ਤਾਂ ਤੂੰ ਉਹਨੂੰ ਮੇਰੀ ਭੈਣ ਨੂੰ ਹੀ ਬਣਾਤਾ ਨਾ।
ਕਰਮੇ, ਹੁਣ ਤੇਰੇ ਸਾਹਮਣੇ ਦੀ ਗੱਲ ਆ, ਤੇਰੀ ਮੰਮੀ ਤੇਰੀ ਮਾਂ ਕਰਕੇ ਬੋਲਦੀ ਆ ਹੈਗੀ, ਪਰ ਇਹਨੂੰ ਲਿਆਕਤ ਵੀ ਮੇਰੀ ਮੰਮੀ ਆ, ਕਦੇ ਵੀ ਨਹੀਂ ਕਹਿੰਦੀ।
ਮੰਮੀ, ਤੁਸੀਂ ਕਦੀ ਮੇਰੀ ਮੰਮੀ ਬਣ ਕੇ ਦਿਖਾਇਆ ਮੈਨੂੰ? ਹੁਣ ਤਾਜ਼ਾ ਤਾਜ਼ਾ ਹੀ ਲਾ ਲਓ, ਮੌਸਮ ਬਦਲ ਰਿਹਾ। ਮੈਂ ਮੰਮੀ ਨੂੰ ਕਹਿ ਦਿੱਤਾ ਵੀ ਮੰਮੀ ਤੁਹਾਡੀ ਨਾ ਪੇਟੀ ਦੇ ਵਿੱਚੋਂ ਮੈਂ ਤੁਹਾਡੇ ਆਹ ਕੰਬਲ ਰਜਾਈਆਂ ਕੱਢ ਦਿੰਨੀ ਆ। ਮੈਨੂੰ ਕਹਿੰਦੇ ਨਾ, ਤੂੰ ਨਾ ਮੇਰੀ ਪੇਟੀ ਨੂੰ ਹੱਥ ਲਾਈ, ਮੇਰੀ ਧੀ ਆਊਗੀ, ਆ ਕੇ ਸਾਰਾ ਕੰਮ ਕਰੂਗੀ। ਗੁੱਡੀ ਨੂੰ ਫੋਨ ਕੀਤਾ, ਗੁੱਡੀ ਆਈ ਆ, ਆ ਕੇ ਚਾਬੀਆਂ ਉਹਨੂੰ ਫੜਾਈਆਂ, ਗੁੱਡੀ ਨੇ ਸਾਰਾ ਸਮਾਨ ਕੱਢਿਆ, ਧੁੱਪ ਲਵਾਈ ਆ ਤੇ ਸ਼ਾਮ ਨੂੰ ਫਿਰ ਲੋਕ ਲਾ ਕੇ ਰੱਖ ਦਿੱਤਾ। ਕੀ ਗੱਲ, ਮੈਂ ਘਰ ਦਾ ਜੀ ਨਹੀਂ ਹੈਗੀ?
ਉਹ ਤੂੰ ਤਾਂ ਸ਼ੁਕਰ ਕਰ ਵੀ ਗੁੱਡੀ ਨੇ ਆ ਕੇ ਕੰਮ ਤੇਰੇ ਕੰਮ ਦੇ ਵਿੱਚ ਹੱਥ ਹੀ ਵਟਾਇਆ, ਕੰਮ ਵਧਾਇਆ ਤਾਂ ਨਹੀਂ ਹੈ।
ਬਾਕੀ ਹੱਥ ਕਾਹਦਾ ਵਟਾਇਆ? ਕਮਰੇ ਨੂੰ ਤਾਂ ਦੋਨੇ ਜਾਣੀਆਂ ਇਹ ਦਰਵਾਜ਼ਾ ਲਾ ਕੇ ਬਹਿ ਗਈਆਂ, ਮੈਨੂੰ ਕੀ ਪਤਾ।
ਨਾ ਨੀ ਭਾਈ, ਇਹਦੀ ਜ਼ਬਾਨ ਨਹੀਂ ਕੋਈ ਬੱਸ 'ਚ ਰੱਖ ਸਕਦਾ। ਤੂੰ ਰਹਿਣ ਦੇ ਕਰਮੇ, ਇਹਨੇ ਨਹੀਂ ਆਪਾਂ ਨੂੰ ਬਾਰੇ ਆਉਣ ਦੇਣਾ।
ਘਰ ਦੀ ਮਾਲਕਣ ਤੂੰ ਐ, ਇਹ ਤੂੰ ਦੇਖਣਾ ਘਰ ਨੂੰ ਕਿੱਦਾਂ ਬੈਲੈਂਸ 'ਚ ਰੱਖ ਕੇ ਚੱਲਣਾ। ਤੂੰ ਤਾਂ ਮੇਰੀ ਮਾਂ ਤੇ ਭੈਣ ਨੂੰ ਟਾਰਗੇਟ ਕਰੀ ਜਾਂਦੀ ਐ ਤੂੰ।
ਕਾਹਦੀ ਮਾਲਕਣ? ਮੈਂ ਤਾਂ ਇਹੋ ਜੀ ਮਾਲਕਣ ਆ ਵੀ ਸਾਰਾ ਕੁਝ ਤੇਰਾ, ਪਰ ਚੁੱਲ੍ਹੇ ਨੂੰ ਹੱਥ ਨਾ ਲਾਈ। ਮਰਜ਼ੀ ਤਾਂ ਚੱਲਦੀ ਆ ਤੁਹਾਡੀ ਮਾਂ ਦੀ ਤੇ ਤੁਹਾਡੀ ਭੈਣ ਦੀ, ਮੈਨੂੰ ਤਾਂ ਬਸ ਨਾਂ ਦਾ ਹੀ ਮਾਲਕਣ ਕਿਹਾ ਜਾਂਦਾ। ਅੱਗੇ ਨਿੱਤ ਗੁੱਡੀ ਨੂੰ ਫੋਨ ਕਰ ਦਿੰਨੇ ਆ, ਗੁੱਡੀ ਆ ਜਾ, ਆ ਕਰ ਜਾ, ਗੁੱਡੀ ਆ ਜਾ, ਉਹ ਕਰ ਜਾ। ਜੇ ਅੱਜ ਮੈਂ ਕਰਤਾ ਤਾਂ ਕਿਵੇਂ ਘਰ 'ਚ ਭੁਚਾਲ ਲਿਆਤਾ। ਕੋਈ ਅੱਜ ਤੱਕ ਇਹੋ ਜਿਹਾ ਫੰਕਸ਼ਨ ਜਾਂ ਕੰਮ ਹੋਇਆ ਜਿਹਦੇ ਵਿੱਚ ਗੁੱਡੀ ਦੀ ਸਲਾਹ ਨਾ ਲਈ ਜਾਵੇ? ਈਵਨ ਕਿ ਜਦੋਂ ਕਿਤੇ ਮੇਰੇ ਪੇਕਿਆਂ 'ਚ ਵੀ ਫੰਕਸ਼ਨ ਹੁੰਦਾ ਤਾਂ ਵੀ ਗੁੱਡੀ ਨੂੰ ਬੁਲਾਇਆ ਜਾਂਦਾ ਵੀ ਗੁੱਡੀ ਆ ਜਾ, ਆਪਦੀ ਭਾਬੀ ਦੇ ਨਾਲ ਸ਼ਾਪਿੰਗ ਕਰਾ ਦੇ। ਮੈਂ ਤਾਂ ਆਪਦੇ ਪੇਕਿਆਂ ਵਾਸਤੇ ਆਪਦੇ ਹੱਥੀਂ ਕੋਈ ਚੀਜ਼ ਵੀ ਨਹੀਂ ਲੈ ਸਕਦੀ।
ਘਰ ਦੇ ਵਿੱਚ ਵੀ ਜੇ ਕੋਈ ਚੀਜ਼ ਬਣਾਉਣੀ ਆ ਤਾਂ ਵੀ ਗੁੱਡੀ ਨੂੰ ਕਿਹਾ ਜਾਂਦਾ ਵੀ ਗੁੱਡੀ ਦੱਸ ਕਿਹੜੀ ਚੀਜ਼ ਲਈਏ।
ਠੰਡੇ ਦਿਮਾਗ ਨਾਲ ਸੋਚ, ਗੁੱਸਾ ਕੱਢ ਕੇ ਇੱਕ ਪਾਸੇ ਰੱਖ। ਇਹ ਘਰ ਦੀ ਧੀ ਧਿਆਣੀ ਆ, ਜਦੋਂ ਰਾਇ ਸਲਾਹ ਲੈ ਲੈਨੇ ਆ ਤੇ ਚ ਮਾੜੀ ਗੱਲ ਵੀ ਕੀ ਆ? ਧੀਆਂ ਨੂੰ ਮਾਣ ਦੇਣਾ ਪੇਕਿਆਂ ਦਾ ਹੱਕ ਹੁੰਦਾ ਤੇ ਫਰਜ਼ ਵੀ ਹੁੰਦਾ।
ਤੇ ਘਰ ਦੇ ਵਿੱਚ ਘਰ ਦੀ ਨੂੰਹ ਦਾ ਕੋਈ ਹੱਕ ਨਹੀਂ ਤੇ ਉਹਦੇ ਪ੍ਰਤੀ ਸਾਰੇ ਪਰਿਵਾਰ ਦਾ ਕੋਈ ਫਰਜ਼ ਹੀ ਨਹੀਂ। ਜਦੋਂ ਅੱਜ ਤੱਕ ਮੇਰੀ ਕਿਸੇ ਗੱਲ 'ਚ ਕੋਈ ਰਾਏ ਨਹੀਂ ਲਈ ਤਾਂ ਮੈਨੂੰ ਤਾਂ ਘਰ ਦਾ ਫਾਲਤੂ ਜੀਓ ਹੀ ਸਮਝਿਆ ਜਾਂਦਾ ਨਾ। ਤੁਸੀਂ ਸਭ ਨੇ ਰਲ ਕੇ ਗੁੱਡੀ ਨੂੰ ਇਸ ਘਰ ਦੀ ਪ੍ਰਧਾਨ ਬਣਾਇਆ ਪਿਆ, ਤੇ ਜੇ ਅੱਜ ਮੈਂ ਬਣਾਤਾ ਤੇ ਮੈਂ ਕੀ ਗੁਨਾਹ ਕਰ ਲਿਆ?
ਤੂੰ ਗੁਨਾਹ ਹੀ ਸਮਝ। ਤੂੰ ਇਹ ਦੱਸ, ਜੇ ਬੇਬੇ ਨੂੰ ਅੱਜ ਕੋਈ ਹਵੀ ਨਵੀ ਹੋ ਜਾਂਦੀ ਤਾਂ ਉਹਦਾ ਜ਼ਿੰਮੇਵਾਰ ਕੌਣ ਸੀ? ਬੇਬੇ ਸੀ, ਮੈਂ ਸੀ ਜਾਂ ਗੁੱਡੀ ਸੀ?
ਇਸੇ ਗੱਲ ਤੋਂ ਡਰਦੀ ਨੇ ਮੈਂ ਗੁੱਡੀ ਨੂੰ ਫੋਨ ਕੀਤਾ। ਸ਼ੁਕਰ ਕਰੋ ਅੱਜ ਤਾਂ ਸਿਰਫ ਇਹਨਾਂ ਦੇ ਪੇਟ 'ਚ ਗੈਸ ਸੀ ਤੇ ਠੀਕ ਹੋ ਗਏ। ਰੱਬ ਨਾ ਕਰੇ ਜੇ ਕਿਤੇ ਕੋਈ ਹਵੀ ਨਵੀ ਹੋ ਜਾਂਦੀ, ਤੁਸੀਂ ਤਾਂ ਸਾਰਿਆਂ ਨੇ ਮੇਰੀ ਹੀ ਗੁੱਤ ਪੱਟਣੀ ਸੀ ਵੀ ਤੇਰੇ ਕਰਕੇ ਸਾਡੀ ਮਾਂ ਨੂੰ ਏਦਾਂ ਹੋ ਗਿਆ। ਮਿੱਟੀ ਪਾਓ ਕਲੇਸ਼ ਤੇ। ਮੈਂ ਤੁਹਾਡੀ ਇਸ ਗੱਲ ਨਾਲ ਬਿਲਕੁਲ ਸਹਿਮਤ ਆ। ਅੱਗੇ ਤੁਸੀਂ ਗੁੱਡੀ ਨੂੰ ਘਰ ਦੀ ਪ੍ਰਧਾਨ ਬਣਾਇਆ ਹੋਇਆ ਸੀ, ਹੁਣ ਮੈਂ ਬਣਾਤਾ।
ਬੁਰਾ ਤਾਂ ਲੱਗਦਾ ਕਹਿਣ ਲੱਗੇ, ਪਰ ਕਈ ਗੱਲਾਂ ਹੈ ਵੀ ਤਾਂ ਸਹੀ ਨੇ ਨਾ। ਜਦੋਂ ਅਸੀਂ ਗੱਲ-ਗੱਲ ਤੇ ਘਰ ਦੀਆਂ ਧੀਆਂ ਨੂੰ ਹਰ ਗੱਲ 'ਚ ਘਰ ਦੇ ਮੂਹਰੇ ਲੈ ਕੇ ਰੱਖਾਂਗੇ, ਸਤਿਕਾਰ ਦੇਣਾ ਅਲੱਗ ਗੱਲ ਹੈ, ਪਰ ਘਰ ਦੇ ਨਿੱਕੀ ਨਿੱਕੀ ਗੱਲਾਂ ਤੋਂ ਪੁੱਛ ਕੇ ਕਰਾਂਗੇ ਤੇ ਨੂੰਹ ਨੂੰ ਦਰਕਾਰਾਂਗੇ, ਤਾਂ ਫਿਰ ਘਰਾਂ ਦੇ ਵਿੱਚ ਕਲੇਸ਼ ਤਾਂ ਪੈਣਾ ਹੀ ਪੈਣਾ ਹੈ ਨਾ। ਮਿਟਾ ਦੋ, ਨੂੰਹ ਨੂੰ ਵੀ ਘਰ ਦਾ ਜੀ ਸਮਝੋ ਤੇ ਰਾਇ ਸਲਾਹ ਸਤਿਕਾਰ ਦੇਣਾ ਵੀ ਸਾਰੇ ਪਰਿਵਾਰ ਦਾ ਫਰਜ਼ ਹੈ, ਜਿੰਨਾ ਬਾਕੀ ਪਰਿਵਾਰ ਦੇ ਪ੍ਰਤੀ ਆਪਣਾ ਫਰਜ਼ ਨਿਭਾਉਂਦੀ ਹੈ।